ਲਓ ਵੀ ਮੈਂ ਤੁਹਾਨੂੰ ਨਾ ਡੇਢ ਸੌ ਸਾਲ ਪੁਰਾਣੀ ਜਿਹੜੀ ਹਵੇਲੀ ਬਣੀ ਵੀ ਆ, ਉਹਦੇ ਤੁਹਾਨੂੰ ਦਰਸ਼ਨ ਕਰਾਉਣ ਲੱਗਿਆ। ਇਸ ਵਕਤ ਇਹ ਹਵੇਲੀ ਆ ਜਿਹੜੀ ਮੰਨ ਲਾ ਵੀ ਬਾਪੂ ਹੁਣਾਂ ਦੀ। ਬਾਪੂ ਜੀ, ਕਿੰਨਵੀਂ ਪੀੜ੍ਹੀ ਚ ਆ ਤੁਹਾਡੇ ਕੋਲ ਇਸ ਵਕਤ ਇਹ?
ਇਹ ਸਮਝ ਲਾ ਵੀ ਚੌਥੀ 'ਚ ਤਾਂ ਮੈਂ ਹੋ ਗਿਆ, ਚੌਥੀ ਪੀੜ੍ਹੀ ਆ ਗਈ, ਯਾਨੀ ਕਿ ਮੇਰੇ ਪੜਦਾਦਾ ਜੀ ਦੀ ਬਣਾਈ ਹੈ ਇਹ।
ਤੁਹਾਡੇ ਪੜਦਾਦਾ ਜੀ ਨੇ ਇਹ ਹਵੇਲੀ ਬਣਾਈ ਸੀਗੀ।
ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਬਾਪੂ ਜੀ ਸੱਚੀ ਗੱਲ ਆ ਵੀ ਡੇਢ ਸੌ ਸਾਲ ਪੁਰਾਣਾ ਹੀ ਆ?
ਹਾਂ ਜੀ ਹਾਂਜੀ ਹਾਂ, ਉਹ ਸੰਮਤ ਲਿਖਿਆ ਉੱਪਰ ਦੇਖ ਲਓ।
ਅੱਛਾ, ਇਹ ਪਹਿਲਾਂ ਸੰਮਤ ਚੱਲਦੇ ਸੀਗੇ, ਹੁਣ ਸੰਨ ਚੱਲਦੇ ਆ, ਹੁਣ ਸੰਨ ਚੱਲਦੇ ਆ।
ਹਾਂ, ਸੰਮਤ ਚੱਲਦੇ, ਹੁਣ ਸੰਨ ਚੱਲਦੇ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਯਾਰ ਕਮਾਲ ਵਾਲੀ ਗੱਲਬਾਤ ਇਹ ਆ, ਤੁਸੀਂ ਇਹ ਚ ਦੇਖੋ ਇਧਰ ਕਿੰਨੀ ਘੈਂਟ ਹਨਾ ਕਾਰੀਗਰ ਕੀਤੀ ਹੋਈ ਆ। ਆਹ ਦੇਖੋ ਸਪੈਸ਼ਲ ਤੌਰ ਤੇ ਬਾਪੂ ਜੀ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਬਣਾਏ ਹਨਾ ਵਿਚਾਲੇ।
ਹਾਂਜੀ, ਗੁਰੂ ਨਾਨਕ ਗੁਰੂ ਨਾਨਕ ਪਾਤਸ਼ਾਹ ਦਾਨਾ ਤੇ ਮਰਦਾਨਾ।
ਜੀ
ਹਾਂਜੀ ਹਾਂਜੀ, ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਉਹ ਬਣੀ ਵੀ ਸੀਗੀ।
ਜੀ।
ਹੋਰ ਆ ਜਾਣੀ ਕਿ ਮੇਰਾ ਖਿਆਲ ਟੀਪੂ ਸੁਲਤਾਨ, ਇਹ ਤੁਹਾਨੂੰ ਦੀਂਹਦੇ ਹੋਣਗੇ ਸਭ। ਉਹ ਵਿੱਚ ਇੱਕ ਛੇ ਮਹੀਨਿਆਂ ਵਿੱਚ ਇਹ ਚੰਗਾਠ ਹੀ ਇਕੱਲੀ ਤਿਆਰ ਹੋਈ ਸੀ ਇੰਨੀ।
ਛੇਆਂ ਮਹੀਨਿਆਂ 'ਚ ਇਹ ਕੱਲੀ ਜਗਾਠ ਆ ਜਿਹੜੀ ਆਹਾ ਵਾਲੀ ਛੇਆਂ ਮਹੀਨਿਆਂ 'ਚ ਤਿਆਰ ਹੋਈ ਸੀ।
ਛੇ ਮਹੀਨੇ, ਹਾਂਜੀ ਹਾਂ ਹਾਂਜੀ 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 ਹਾਂਜੀ।
ਤੇ ਬਾਪੂ ਜੀ ਇਹ ਕਿਹੜੀ ਲੱਕੜ ਹੋਊਗੀ ਪਤਾ ਕੁਛ?
ਲੱਕੜ ਬਾਰੇ ਤਾਂ ਨਹੀਂ ਮੈਂ ਦੱਸ ਸਕਦਾ, ਜਾਣੀ ਕਿ ਇਹਦੀ ਮਹੀਨੇ ਪੈਸੇ ਤਾਂ ਯਾਰ
ਤੇ ਬਾਪੂ ਪੈਸੇ ਕਿੰਨੇ ਕੁ ਲੱਗੇ ਹੋਣਗੇ? ਕੋਈ ਦੱਸਿਆ ਹੋਣਾ ਤੇਰੇ ਦਾਦੇ ਨੇ ਜਾਂ ਪੜਦਾਦੇ ਨੇ ਵੀ ਆਪਣੀ ਹਵੇਲੀ ਤੇ ਇੰਨੇ ਲੱਗ ਗਏ ਸੀ।
ਤਾਂ ਨਹੀਂ ਇੰਨਾ ਨਹੀਂ, ਇੰਨਾ ਨਹੀਂ ਦੱਸ ਸਕਦੇ ਇੰਨਾ ਵੀ ਜਦੋਂ ਇਹ ਸ਼ੁਰੂ ਕੀਤੀ, ਮਤਲਬ ਇਹ ਤਿਆਰ ਕਰਕੇ ਉਹਨਾਂ ਨੇ ਛੱਡੀ ਸੀ, ਇੰਨੇ ਮਤਲਬ ਮੰਨ ਲਓ ਸਮਝ ਗਏ, ਪਤਾ ਨਹੀਂ ਸਾਲ ਲੱਗਾ ਕਿ ਛੇ ਮਹੀਨੇ ਲੇਬਰ ਲੱਗੀ ਰਹੀ ਸੀ।
ਹਾਂਜੀ ਹਾਂਜੀ ਜੀ ਜੀ। ਤੇ ਬਾਪੂ ਜੀ ਦੂਜੀ ਗੱਲ ਇਹ ਆ ਵੀ ਯਾਰ ਆਪਣਾ ਜਿਹੜਾ ਪਿੰਡ ਆ ਤੁਹਾਡਾ ਇਹ ਇਹ ਮੇਨ ਰੋਡ ਦੇ ਉੱਤੇ ਆ, ਤੇ ਆਜ਼ਾਦੀ ਵੇਲੇ ਫਿਰ ਕੋਈ ਪਰੇਸ਼ਾਨੀ ਆਈ ਹੋਣੀ ਆ?
ਹਾਂਜੀ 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 ਹਾਂਜੀ। ਮੇਨ ਰੋਡ, ਹਾਂਜੀ। ਨਹੀਂ, ਕੋਈ ਇੰਨੀ ਜ਼ਿਆਦਾ ਨਹੀਂ ਆਈ।
ਜੀ।
ਹਾਂ, ਅਤੇ ਆਜ਼ਾਦੀ ਤੋਂ ਇਹ ਪਹਿਲਾਂ ਦੀ ਬਣੀ ਹੈ।
ਅੱਛਾ, ਆਜ਼ਾਦੀ ਤੋਂ ਮੰਨ ਲਾ ਵੀ ਸੰਤਾਲੀ ਤੋਂ ਪਹਿਲਾਂ ਦੀ ਬਣੀ, ਤਾਂ ਹੀ ਫਿਰ ਡੇਢ ਸੌ ਸਾਲ ਹੋ ਗਏ, ਡੇਢ ਸੌ ਸਾਲ ਹੋ ਗਿਆ।
ਹਾਂਜੀ ਹਾਂ, ਪਹਿਲਾਂ ਪਹਿਲਾਂ ਹਾਂਜੀ ਹਾਂ, ਡੇਢ ਸੌ, ਹਾਂਜੀ ਹਾਂਜੀ ਹਾਂਜੀ
ਤੇ ਬਾਪੂ ਜੀ ਜਿਹੜਾ ਆਪਣੇ ਘਰ ਦੇ ਮੂਹਰੇ ਉਹ ਨੀਂਹ ਪੱਥਰ ਲੱਗਿਆ ਹੋਇਆ ਹੈਗਾ ਕਿਲੋਮੀਟਰ ਵਾਲਾ, ਉਹ ਕਿੱਥੋਂ ਆਇਆ ਵਾ ਜਾਂ ਉੱਥੇ ਪਹਿਲਾਂ ਲੱਗਿਆ ਹੋਇਆ ਸੀ ਉਹ?
ਹਾਂਜੀ ਹਾਂਜੀ ਹਾਂਜੀ। ਅਸਲ ਤਾਂ ਉਹ ਥੋੜ੍ਹਾ ਜਿਹਾ ਕਿਲੋਮੀਟਰ ਅੱਗੇ ਸੀਗਾ, ਫਿਰ ਉਹ ਮਤਲਬ ਉਦੋਂ ਬਾਅਦ ਉਹ ਪੱਟ ਕੇ ਪਾਸੇ ਕਰਤਾ, ਨਹਿਰ ਬਣਨੀ ਸੀ।
ਅੱਛਾ ਜੀ ਜੀ।
ਉਦੋਂ ਬਾਅਦ ਅਸੀਂ ਇੱਥੇ ਲਿਆ ਕੇ ਲਾ ਤਾ ਵੀ ਇਹ ਯਾਦਗਾਰੀ ਸੰਭਾਲ ਕੇ ਰੱਖੀਏ। ਹਾਂਜੀ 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 ਹਾਂਜੀ।
ਯਾਦਗਿਰੀ ਸੰਭਾਲ ਕੇ ਰੱਖੀ। ਤੇ ਬਾਪੂ ਜੀ ਜਿਹੜਾ ਗੇਟ ਲੱਗਿਆ ਉਹ ਬਾਅਦ ਚ ਲੱਗਿਆ ਸੀਗਾ ਜਾਂ ਪਹਿਲਾਂ ਹੀ ਲੱਗਿਆ ਵਾ ਜਦੋਂ ਹਵੇਲੀ ਬਣਾਈ ਸੀ?
ਇਹ ਤਾਂ ਹਵੇਲੀ ਦੇ ਨਾਲ ਹੀ ਮੰਨ ਲਓ ਕਿ ਦੋ ਚਾਰ ਮਹੀਨੇ ਮਗਰੋਂ ਹੋਊ, ਇੰਨਾ ਹੀ ਫਰਕ ਹੋਊ। ਜਿਵੇਂ ਆਪਾਂ ਮੰਨ ਲਓ ਮਕਾਨ ਦਾ ਵਾਲਗਣ ਕਰਕੇ ਗੇਟ ਬਾਅਦ ਚ ਲਾਈਏ, ਇਸ ਤਰ੍ਹਾਂ ਗੇਟ ਤੇ ਚੀਜ਼ ਇੱਕੋ ਹੀ ਚੀਜ਼ ਹੈ, ਇਕੱਠੀਆਂ ਹੀ।
ਮਗਰੋਂ ਉਹ ਸੀ। ਜੀ ਜੀ। ਇਹ ਇੱਕ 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 ਚੀਜ਼ ਹੈ।
ਹਾਂਜੀ ਹਾਂ।
ਤੇ ਬਾਪੂ ਜੀ ਜਿਹੜਾ ਮੂਹਰੇ ਦਲਾਨ ਪਾਇਆ ਉਹਦੇ ਵਿੱਚ ਕਿੰਨੇ ਕਮਰੇ ਆ?
ਅੱਗੇ ਹੋ ਜਾਣਾ ਉਹ ਵੈਸੇ ਕਮਰੇ ਨਹੀਂ, ਖੁੱਲ੍ਹਾ ਹੀ ਆ, ਗਾਡਰ ਚੌਵੀ ਫੁੱਟੇ ਉਹਦੇ ਉੱਤੇ ਛੱਤ ਜਿਹੜੀ, ਅਤੇ ਨੀਂਹ ਉਹਦੀ ਛੇ ਤੋਂ ਅੱਠ ਫੁੱਟ ਡੂੰਘੀ ਹੋਊ ਘੱਟੋ ਘੱਟ।
ਹਾਂਜੀ ਜੀ। ਮੰਨ ਲਾ ਵੀ ਮੇਰੇ ਜਿੰਨੀ ਥੱਲੇ ਨਿਉ ਆ ਜਿਹੜੀ, ਮੇਰੇ ਜਿੰਨੀ ਥੱਲੇ ਡੂੰਘੀ ਆ।
ਹਾਂਜੀ ਹਾਂਜੀ ਹਾਂ ਹਾਂ, ਫੁੱਟ ਦੀ ਟਾਇਲ ਤੋਂ ਇੰਨੀ ਚੌੜੀ ਨਹੀਂ ਆ ਉਹਦੀ, ਛੇ ਤੋਂ ਅੱਠ ਫੁੱਟ ਘੱਟੋ ਘੱਟ।
ਜੀ। ਤੇ ਬਾਪੂ ਜੀ ਮੰਨ ਲਾ ਵੀ ਉਹਦੇ ਵਿੱਚ ਤਾਂ ਇੱਟਾਂ ਹੀ ਬਹੁਤ ਖੱਪ ਗਈਆਂ ਹੋਣੀਆਂ ਨਾ ਥੱਲੇ।
ਹਾਂਜੀ ਹਾਂਜੀ ਹਾਂ, ਇਹ ਹਾਂ ਇਹ ਸਾਡੇ ਦਾਦਾ ਜੀ ਨੇ।
ਤੇ ਹਾਂਜੀ, ਤੇ ਬਾਪੂ ਜੀ ਜਿਹੜਾ ਆਹ ਪੱਥਰ ਲੱਗਿਆ ਹੋਇਆ ਇਹ ਉਹ ਉਦੋਂ ਦਾ ਹੀ ਹੈ ਜਾਂ?
ਹਾਂਜੀ, ਇਹ ਉਦੋਂ ਦਾ ਹੀ ਹੈ ਜੀ, ਉਦੋਂ, ਹਾਂਜੀ ਉਦੋਂ ਦਾ ਹੀ ਹੈ ਸਾ, ਹਾਂਜੀ ਉਦੋਂ ਦਾ, ਹਾਂਜੀ ਹਾਂ ਦਾ ਹਾਂਜੀ ਦਾਰਾ ਦਾਰਾਪੁਰ ਪਿੰਡ ਹੈ ਜੀ।
ਅੱਛਾ, ਉਹ ਉਹ ਉਦੋਂ ਦਾ ਹੀ। ਮਾੜਾ ਜਿਹਾ ਦੱਸ ਦਈਏ ਆਪਾਂ ਕਿਹੜੇ ਪਿੰਡੋਂ ਆ? ਦੱਸੋ ਜੀ ਕਿਹੜਾ ਪਿੰਡ? ਜੀ ਜੀ।
ਹੁਣ ਇਹ ਮੋਗਾ ਜ਼ਿਲ੍ਹੇ 'ਚ ਹੈ, ਪਹਿਲਾਂ ਇਹ ਫਿਰੋਜ਼ਪੁਰ 'ਚ ਆਉਂਦਾ ਸੀ। ਫਿਰ ਹਾਂਜੀ ਹਾਂ, ਮੋਗੇ 'ਚ, ਹਾਂ, ਫਿਰ ਫਰੀਦਕੋਟ 'ਚ ਵੀ ਰਿਹਾ।
ਪਹਿਲਾਂ ਫਿਰੋਜ਼ਪੁਰ 'ਚ ਸੀ, ਹੁਣ ਇਹ ਮੋਗੇ ਜ਼ਿਲ੍ਹੇ 'ਚ। ਅੱਛਾ, ਫਰੀਦਕੋਟ 'ਚ ਵੀ ਰਿਹਾ ਜੀ।
ਹਾਂਜੀ ਹਾਂਜੀ, ਜਦੋਂ ਫਰੀ, ਹਾਂਜੀ ਹਾਂ, ਅਤੇ ਹੁਣ ਮੋਗੇ ਜ਼ਿਲ੍ਹੇ ਦਾ ਆਉਂਦਾ, ਲਾਸਟ ਪਿੰਡ ਆ ਜਾਂਦਾ ਜੀ।
ਜੀ। ਤੇ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ, ਜੇ ਕਿਸੇ ਨੇ ਦੇਖਣਾ ਹੋਵੇ, ਦਰਸ਼ਨ ਕਰਨੇ ਹੋਣ।
ਹਾਂਜੀ ਹਾਂ ਹਾਂਜੀ ਹਾਂ ਹਾਂ
ਜਿਹੜੀ ਇਹਦੀ ਚਾਬੀ ਆ ਇਹ ਬਾਪੂ ਜੀ ਦਾ ਤੁਹਾਡਾ ਕੋਈ ਭਰਾ ਦੇ ਕੋਲੇ ਹੈ ਜੀ?
ਇਹ ਚਾਚਾ ਜੀ ਲੱਗਦੇ ਮੇਰੇ।
ਬਾ ਬਾਈ ਦੇ ਚਾਚਾ ਜੀ ਕੋਲੇ ਚਾਬੀ ਹੈ ਇਸ ਦੀ। ਤੁਹਾਨੂੰ ਅੰਦਰੋਂ ਦਿਖਾ ਨਹੀਂ ਸਕਦੇ ਹੈਗੇ ਕਿਉਂਕਿ ਉਹਨਾਂ ਕੋਲੋਂ ਪਰਮਿਸ਼ਨ ਸਾਨੂੰ ਲੈਣੀ ਪੈਣੀ ਹਨਾ।
ਹਾਂਜੀ ਹਾਂ, ਲੈਣੀ ਪੈਣੀ, ਹਾਂਜੀ ਹਾਂ।
ਤੇ ਬਾਹਰੋਂ ਤੁਸੀਂ ਦੇਖੋ ਯਾਰ, ਇਹਦੇ ਇੰਨੀ ਖੂਬਸੂਰਤੀ ਨਾਲ ਯਾਰ ਬਣੀ ਹੋਈ ਹੈ ਨਾ, ਮਤਲਬ ਯਾਰ ਘੈਂਟ, ਬਾਹਲੀ ਘੈਂਟ ਤਰੀਕੇ ਨਾਲ ਡਿਜ਼ਾਈਨ ਡਿਜ਼ੂਨ ਦੇਖੋ ਇਧਰ ਪੁਰਾਣੇ ਯਾਰ।
ਇਹ ਸਭ ਵਿੱਚੋਂ ਉੱਤਰੀ ਆ।
ਆਪਾਂ ਹੁਣ ਕਹਿ ਸਕਦੇ ਨਾ ਵੀ ਹੁਣ ਬਾਹਲੀ ਤਰੱਕੀ ਕੀਤੀ ਵੀ ਆ ਜਾਂ ਬਾਹਲੇ ਘੈਂਟ ਡਿਜ਼ਾਈਨ ਬਣਦੇ ਆ, ਪਰ ਨਹੀਂ, ਜਿਹੜੇ ਉਦੋਂ ਡਿਜ਼ਾਈਨ ਬਣਦੇ ਸੀ ਨਾ, ਤੁਸੀਂ ਫੁੱਲ ਹੱਲ ਦੇਖੋ ਯਾਰ, ਐਨ ਕਮਾਲ ਕੀਤੀ ਪਈ ਆ।
ਹਾਂਜੀ ਹਾਂਜੀ, ਇਹ ਇਹਨਾਂ ਨੇ, ਹਾਂਜੀ ਹਾਂਜੀ
ਹੋ ਬੁੱਟੇ ਮਾੜੇ ਹੋ ਉੱਥੇ ਮਾਰੀ ਕੈਮਰਾ, ਆਹ ਦੇਖੋ ਆਹ ਬਾਦਰੇ ਤੇ ਤੇ ਇੱਧਰਲੇ ਪਾਸੇ ਆਹ ਦੇਖੋ ਆਲੇ ਉਲੇ ਯਾਰ, ਮੈਂ ਕਹਿੰਦਾ ਸਿਰਾ ਕਰਾਇਆ ਪਿਆ। ਤੇ ਜੇ ਕਹਿੰਦੇ ਦੇਖਣ ਆਉਣਾ ਤਾਂ ਤੁਸੀਂ ਮੰਨ ਲਾ ਵੀ ਦੇਖ ਸਕਦੇ ਆ।
ਹਾਂਜੀ ਹਾਂਜੀ, ਇਹ ਦੇਖ ਸਕਦੇ ਹੋ।
ਤੇ ਜੇ ਤੁਸੀਂ ਮੰਨ ਲਾ ਵੀ ਉਹ ਬਾਪੂ ਜੀ ਦੀ ਜੇ ਇੱਥੇ ਹੋਏ ਤਾਂ ਤੁਹਾਨੂੰ ਹੋ ਸਕਦਾ ਇਹਦੇ ਅੰਦਰੋਂ ਵੀ ਦਰਸ਼ਨ ਕਰਨ ਨੂੰ ਮਿਲੇ।
ਕਰੋ।
ਡੇਢ ਸੌ ਸਾਲ ਥੋੜਾ ਨਹੀਂ ਹੋ ਜਾਂਦਾ ਬਾਪੂ ਜੀ, ਬਹੁਤ ਵੱਡਾ ਹੋ ਜਾਂਦਾ।
ਹਾਂਜੀ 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 ਹਾਂ
ਤੇ ਬਾਈ ਜੀ ਧੰਨਵਾਦ ਤੁਹਾਡਾ ਜਿਹੜਾ ਨਾ ਸੰਭਾਲ ਕੇ ਤੁਸੀਂ ਰੱਖੀ ਬੈਠੇ ਆ।
ਹਾਂਜੀ ਹਾਂਜੀ ਹਾਂ
ਆਏ ਗਏ ਨੂੰ ਯਾਰ ਦੇਖ ਕੇ ਜਦੋਂ ਲਾਹੌਰ ਵਾਲਾ ਪੱਥਰ ਜਿਹਾ ਦੇਖਦਾ, ਇੱਥੋਂ ਲਾਹੌਰ ਇੰਨਾ ਕਿਲੋਮੀਟਰ ਰਹਿ ਗਿਆ, ਤਾਂ ਯਾਰ ਹੌਸਲਾ ਜਿਹਾ ਮੰਨ ਲਾ ਵੀ ਹੋਰ ਹੀ ਹੋ ਜਾਂਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਧੰਨਵਾਦ ਬਾਪੂ।